ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Channel weather update today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਚੌਦਾਂ ਅਗਸਤ ਦੋ ਹਜ਼ਾਰ ਚੌਵੀ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਸ ਇਲਾਕੇ ਵਿੱਚ ਅੱਜ ਬੱਦਲਵਾਈ ਦਾ ਦੌਰ ਬਣਿਆ ਦਿਖਾਈ ਦੇਵੇਗਾ? ਕਿਉਂਕਿ ਰਾਤ ਤੋਂ ਹੀ ਬੱਦਲਵਾਈ ਥੋੜ੍ਹੇ ਬਹੁਤੇ ਆਪਾਂ ਕਹਿ ਸਕਦੇ ਹਾਂ ਕਿ ਮਿਕਸ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਸੀ ਅਤੇ ਜਿਸ ਦਾ ਅਸਰ ਅੱਜ ਵੱਡੇ ਰੂਪ ਦੇ ਵਿੱਚ ਪੰਜਾਬ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਲਗਾਤਾਰ ਬੱਦਲਵਾਈ ਬਣੀ ਰਹੇਗੀ। ਹਲਕੇ ਦਰਮਿਆਨੀ ਕਿਣਮਣ ਕਣੀ ਦੇ ਨਾਲ ਤਾਪਮਾਨ ਦੇ ਵਿੱਚ ਕਮੀ ਆਉਂਦੀ ਵੀ ਦਿਖਾਈ ਦੇ ਸਕਦੀ ਹੈ ਜੀ। ਗੱਲ ਕਰਾਂਗੇ ਜੀ ਪੰਜਾਬ ਦੇ ਸੈਟਲਾਈਟ ਇਮੇਜ ਦੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਦੇਖ ਸਕਦੇ ਹੋ ਕਿ ਪੰਜਾਬ ਦੇ ਉੱਤਰੀ ਭਾਗ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਵਿੱਚ ਬੱਦਲਵਾਈ ਦਾ ਦੌਰ ਬਣਨਾ ਸ਼ੁਰੂ ਹੋ ਚੁੱਕਿਆ ਜੀ। ਹਲਕੇ ਦਰਮਿਆਨੀ ਬੱਦਲਵਾਈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਰੂਪਨਗਰ ਵਿੱਚ ਵੀ ਦਿਖਾਈ ਦੇ ਰਹੀ ਹੈ ਅਤੇ ਥੋੜ੍ਹੀ ਬਹੁਤੀ ਬਠਿੰਡੇ ਦੇ ਉੱਪਰ ਮੋਗੇ, ਲੁਧਿਆਣਾ, ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ ਜੀ। ਅਤੇ ਗੱਲ ਕਰ ਲੈਂਦੇ ਰਡਾਰ ਸਿਸਟਮ ਦੀ। ਰਡਾਰ ਸਿਸਟਮ ਕੀ ਕਹਿ ਰਿਹਾ ਜੀ? ਅਗਰ ਮੀਂਹ ਦੀ ਗੱਲ ਕਰੀਏ ਤਾਂ ਫਿਲਹਾਲ ਸਾਨੂੰ ਉੱਤਰੀ ਪੰਜਾਬ, ਪਠਾਨਕੋਟ, ਗੁਰਦਾਸਪੁਰ ਵਿੱਚ ਹੀ ਮੀਂਹ ਬਣਦਾ ਹੋਇਆ ਦਿਖਾਈ ਦੇਵੇਗਾ, ਪਰ ਉਤ ਪੂਰਬੀ ਅਤੇ ਪੱਛਮੀ ਭਾਗਾਂ ਦਾ ਵਿੱਚ ਅਤੇ ਦੱਖਣੀ ਭਾਗਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਆਪਾਂ ਕਹਿ ਦਈਏ ਪੂਰਬੀ ਭਾਗਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਗੜ੍ਹਸ਼ੰਕਰ, ਮੋਹਾਲੀ ਦਾ ਇਲਾਕਾ, ਚੰਡੀਗੜ੍ਹ ਦਾ ਇਲਾਕਾ ਆਉਂਦਾ ਹੈ ਜੀ। ਅਤੇ ਦੱਖਣੀ ਦੀ ਗੱਲ ਕਰੀਏ ਤਾਂ ਸੰਗਰੂਰ, ਬਠਿੰਡਾ, ਪਟਿਆਲਾ ਇਹ ਬੈਲਟ, ਫਤਿਹਗੜ੍ਹ ਸਾਹਿਬ ਦੀ ਬੈਲਟ ਹੋ ਗਈ ਜੀ ਇਹਦੇ ਵਿੱਚ। ਅਤੇ ਆਪਾਂ ਪੱਛਮੀ ਹਿੱਸੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ ਇਹ ਇਲਾਕੇ ਜਿਹੜੇ ਹਨ ਇਹਨਾਂ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ ਅਤੇ ਨਾਲ ਦੀ ਨਾਲ ਇਹਨਾਂ ਦੇ ਵਿੱਚ ਹਲਕੇ ਦਰਮਿਆਨੀ ਬੱਦਲਵਾਈ ਦੇ ਨਾਲ ਝੜੀਨੁਮਾ ਮੀਂਹ ਵੀ ਲੱਗ ਸਕਦਾ ਹੈ ਜੀ। ਗੱਲ ਕਰੀਏ ਤਾਪਮਾਨ ਦੀ, ਤਾਪਮਾਨ ਕਾਫੀ ਘਟੇ ਹੋਏ ਦਿਖਾਈ ਦੇਣਗੇ ਅੱਜ। ਅੱਜ ਤੀਹ, ਬੱਤੀ, ਤੇਤੀ ਡਿਗਰੀ ਮੈਕਸੀਮਮ ਤਾਪਮਾਨ ਰਹਿਣਗੇ ਪੰਜਾਬ ਦੇ ਵਿੱਚ। ਹਵਾ ਜਿਹੜੀ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ ਅਤੇ ਤਾਪਮਾਨ ਦੀ ਕਮੀ ਆਉਣ ਦੇ ਨਾਲ ਗਰਮੀ ਅਤੇ ਹੁੰਮਸ ਤੋਂ ਰਾਹਤ ਪੰਜਾਬ ਵਾਸੀ ਨੂੰ ਅੱਜ ਮਿਲਦੀ ਦਿਖਾਈ ਦੇਵੇਗੀ। ਬਾਕੀ ਜੋ ਵੀ ਦੁਪਹਿਰ ਦੇ ਸ਼ਾਮ ਦੀ ਅਪਡੇਟ ਹੋਵੇਗੀ, ਜਲਦ ਲੈ ਕੇ ਆਵਾਂਗੇ ਚੈਨਲ ਤੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਬਣੇ ਰਹੋ ਚੈਨਲ weather updates today ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।